ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਲੱਖ ਲੱਖ ਤੀਰਥਾਂ ਤੇ ਦੇ ਟਿੱਕੇ ਪਾਵਨ। ਤਿੰਨਾਂ ਨਦੀਆਂ ਦਾ ਜਿੱਥੇ ਸੁਮੇਲ ਹੁੰਦਾ ਵਾ, ਉੱਥੇ ਤਰਬੇ ਨੱਕ, ਗਲਾ ਤੇ ਕੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਤੇ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਜਿੱਥੇ ਅੱਜ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ, ਉੱਥੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦਾ, ਇਹਨਾਂ ਨੇ ਜ਼ੁਲਮ ਦੇ ਖਿਲਾਫ ਲੜਦਿਆਂ ਸ਼ਹੀਦਾਂ ਪਾ ਦਿੱਤੀਆਂ ਔਰ ਸਿੱਖੀ ਨਹੀਂ ਨਾ ਹਾਰੀ ਨਾ ਛੱਡੀ। ਠੀਕ ਹੈ, ਅੱਜ ਉਹਨਾਂ ਦਾ ਸਦਕਾ ਹੀ ਆਪਾਂ ਇਸ ਧਰਤੀ ਤੇ ਆਏ ਹਾਂ। ਠੀਕ ਹੈ, ਔਰ ਮੈਂ ਸਭ ਨੂੰ ਅਪੀਲ ਕਰਦਾ ਹਾਂ ਕਿ ਅੰਮ੍ਰਿਤ ਛਕੋ, ਸਿੱਖੀ ਨਾਲ ਜੁੜੋ। ਸਭ ਨੂੰ ਅਪੀਲ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਕੀ ਕਹਿਣਾ ਚਾਹੋਗੇ? ਅੱਜ ਐਸਜੀਪੀਸੀ ਵੱਲੋਂ ਕਿਹਾ ਗਿਆ ਕਿ ਅੱਜ ਆਤਿਸ਼ਬਾਜ਼ੀ ਨਹੀਂ ਚਲਾਈ ਜਾਵੇਗੀ ਔਰ ਸਿਰਫ ਦੀਪਮਾਲਾ ਕੀਤੀ ਜਾਵੇਗੀ।
ਇਹ ਐਸ ਜੀ ਪੀ ਸੀ ਵਾਲਿਆਂ ਨੂੰ ਜੋ ਆਪਣਾ ਫੈਸਲਾ ਕਰਦੇ ਨੇ ਉਹ ਸਹੀ ਹੋ ਸਕਦਾ। ਐਸ ਜੀ ਪੀ ਸੀ ਵਾਲੇ ਜੋ ਕਰਦੇ ਸਹੀ ਨੇ, ਬਾਕੀ ਜੋ ਉਹਨਾਂ ਦੀ ਜੋ ਉਹਨਾਂ ਦਾ ਐਕਸ਼ਨ ਹੈ, ਜੋ ਉਹਨਾਂ ਦਾ ਸਹੀ ਹੈ, ਉਹ ਸਹੀ ਹੋ ਸਕਦਾ, ਕਿਉਂਕਿ ਆਤਿਸ਼ਬਾਜ਼ੀ ਤਾਂ ਨਹੀਂ ਚਲਾਈ ਜਾ ਸਕਦੀ ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ ਸਾਹਿਬਜ਼ਾਦਿਆਂ ਦਾ। ਜਿੱਥੇ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ, ਤਾਂ ਕਰਕੇ ਆਤਿਸ਼ਬਾਜ਼ੀ ਇਹਨਾਂ ਨੇ ਮਨਾ ਕੀਤੀ ਹੈ ਅਕਾਲ ਤਖਤ ਸਾਹਿਬ ਨੇ। ਠੀਕ ਹੈ ਬਾਈ।
ਅੱਜ ਤੁਸੀਂ ਪ੍ਰਕਾਸ਼ ਪੁਰਬ ਦੇ ਮੌਕੇ ਨਤਮਸਤਕ ਹੋਣਾ, ਕੀ ਅਰਦਾਸ ਬੇਨਤੀ ਕੀਤੀ ਗਈ ਤੁਹਾਡੀ?
ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਭ ਨੂੰ ਸੁਮੱਤ ਬਖਸ਼ਣ ਔਰ ਸੱਚੇ ਪਾਤਸ਼ਾਹ ਸਭ ਦੀ ਚੜ੍ਹਦੀ ਕਲਾ ਕਰਨ, ਔਰ ਅਸੀਂ ਵੀ ਨਤਮਸਤਕ ਹੋਣ ਆਏ ਹਾਂ। ਸੱਚੇ ਪਾਤਸ਼ਾਹ ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਣ, ਅਸੀਂ ਵੀ ਅੰਮ੍ਰਿਤ ਛਕੀਏ ਤੇ ਦਾੜ੍ਹੀ ਅਸੀਂ ਪ੍ਰਕਾਸ਼ ਕੀਤੀ ਹੈ, ਨਹੀਂ ਕਟਵਾਈ। ਸੱਚੇ ਪਾਤਸ਼ਾਹ ਗਾਂਹ ਵੀ ਸੁਮੱਤ ਬਖਸ਼ਣ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਭ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਪਹੁੰਚੇ ਹੋ ਗੁਰਪੁਰਬ।
ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਦੋ ਦਿਹਾੜੇ ਇਕੱਠੇ ਮਨਾਏ ਜਾ ਰਹੇ ਆ ਜੀ। ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ। ਤੇ ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਵੀ ਫਰਮਾਨ ਜਾਰੀ ਕੀਤਾ ਕਿ ਅੱਜ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਨਹੀਂ ਚੱਲੇਗੀ।
ਤੇ ਇਹਦਾ ਇਹੀ ਸੰਦਰਭ ਹੈਗਾ ਕਿ ਦੋਵੇਂ ਦਿਹਾੜੇ ਇਕੱਠੇ ਆ ਵੀ ਇੱਕ ਖੁਸ਼ੀ ਦਾ ਵੀ ਹੈ ਤੇ ਇੱਕ ਸਾਡਾ ਥੋੜਾ ਜਿਹਾ ਉਹਦਾ ਸਾਹਿਬਜ਼ਾਦਿਆਂ ਦਾ ਕਰਕੇ ਬਿਨਾਂ ਅੱਖਾਂ ਵੀ ਸਾਨੂੰ ਕਰਨੀਆਂ ਪੈਣਗੀਆਂ। ਸੋ ਸਾਰਾ ਦਿਨ ਮੈਨੂੰ ਲੱਗਦਾ ਵੀ ਅੱਜ ਤੁਸੀਂ ਆਪਣਾ ਪਾਠ ਕਰਕੇ ਤੇ ਆਪਣੇ ਬੱਚਿਆਂ ਨੂੰ ਇਹ ਸ- ਉਹਨਾਂ ਦੀਆਂ ਗਥਾਵਾਂ ਸੁਣਾਓ, ਜੋ ਜੋ ਸਾਹਿਬਜ਼ਾਦਿਆਂ ਨੇ ਝੇਲਿਆ ਵਾ, ਜੋ ਗੁਰੂ ਸਾਹਿਬ ਨੇ ਆਪਣੇ ਜੀਵਨ 'ਚ ਕੀਤਾ, ਉਹ ਆਪਣੇ ਪਰਿਵਾਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਵੰਡ ਕੇ ਉਸ ਚੀਜ਼ ਨੂੰ ਗਾਂਹ ਦੇ ਗਾਂਹ ਸਪਰੈਡ ਕਰੋ, ਉਹ ਜ਼ਿਆਦਾ ਹੋਏਗਾ ਵੀ ਧਰਮ ਦੀ ਖਾਤਰ ਜਦੋਂ ਵੀ ਤੁਹਾਨੂੰ ਕਿਤੇ ਲੋੜ ਪੈਂਦੀ ਹੈ ਤੇ ਆਪਣਾ ਤੁਸੀਂ ਉਹਨੂੰ ਨਹੀਂ, ਮੂਲ ਨੂੰ ਨਹੀਂ ਭੁੱਲਣਾ ਹੁੰਦਾ, ਵਿਕਣਾ ਨਹੀਂ ਹੁੰਦਾ ਕਿਸੇ ਕੌਮ ਦੇ ਅੱਗੇ ਵੀ ਹਾਂ ਸਾਨੂੰ ਇਸ ਤਰ੍ਹਾਂ ਲਾਲਚਾਂ ਪਿੱਛੇ ਜਾਂ ਨਿੱਕੇ ਨਿੱਕੇ ਪਿੱਛੇ। ਗੁਰੂ ਸਾਹਿਬ ਦਾ ਇਹੀ ਸੰਦਰਭ ਸੀਗਾ ਸਾਰਾ, ਆਪਣੇ ਜੀਵਨ ਨੂੰ, ਤਨ ਮਨ ਨੂੰ ਕੌਮ ਦੇ ਨਾਂ ਤੇ ਜਿਹੜੀ ਸ਼ਹੀਦੀਆਂ ਕੀਤੀਆਂ ਵਾ, ਉਹਨੂੰ ਸਾਨੂੰ ਆਪਣੇ ਬੱਚਿਆਂ ਤੱਕ ਵੀ ਪਹੁੰਚਾਉਣਾ ਚਾਹੀਦਾ ਤੇ ਆਉਂਦੀਆਂ ਪੀੜ੍ਹੀਆਂ ਤੱਕ ਸਾਨੂੰ ਪਹਿਰਾ ਦੇਣਾ ਪਏਗਾ ਇਸ ਸ਼ਹੀਦੀ ਦਿਹਾੜੇ ਨੂੰ ਤੇ ਪ੍ਰਕਾਸ਼ ਦਿਹਾੜੇ ਨੂੰ।
ਕੀ ਅਰਦਾਸ ਬੇਨਤੀ ਕੀਤੀ ਹੈ?
ਅਰਦਾਸ ਬੇਨਤੀ ਇਹੋ ਕੀਤੀ ਵੀ ਕੌਮ ਦੀ ਚੜ੍ਹਦੀ ਕਲਾ ਰਵੇ, ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਫਰਮਾਨ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਅਕਾਲ ਤਖਤ ਦਾ ਹੁਕਮ ਹੈ, ਉਹਦੇ ਤੇ ਸਿਰ ਮੱਥੇ ਰੱਖ ਕੇ ਤੇ ਉਸੇ ਹਿਸਾਬ ਨਾਲ ਤੁਹਾਨੂੰ ਸਾਰਾ ਦਿਨ ਅੱਜ ਗੁਜ਼ਾਰਨਾ ਪਏਗਾ, ਕਿਉਂਕਿ ਦੋਵੇਂ ਦਿਹਾੜੇ ਇਕੱਠੇ ਆਏ ਆ।